ਬਠਿੰਡਾ ਦੇ ਵਿੱਚ ਅੱਠ ਸਾਲ ਦੀ ਬੱਚੀ ਨੇ ਕਮਾਲ ਕਰ ਦਿੱਤਾ। ਜੀ ਹਾਂ, ਇਬਾਦਤ ਕੌਰ ਇਸ ਬੱਚੀ ਦਾ ਨਾਂ ਹੈ ਤੇ ਇਸ ਦੀ ਇਬਾਦਤ ਰੰਗ ਲਿਆਉਂਦੀ ਦਿਖਾਈ ਦੇ ਰਹੀ ਹੈ। ਅੱਠ ਸਾਲ ਦੀ ਉਮਰ ਵਿੱਚ ਇੰਡੀਆ ਬੁੱਕ ਵਿੱਚ ਉਹਨਾਂ ਨੇ ਜਿਹੜਾ ਵਰਲਡ ਰਿਕਾਰਡ ਲਈ ਬੁੱਕ ਹੁੰਦੀ ਹੈ, ਉਸ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ। ਦਰਅਸਲ ਬੱਚੀ ਕਰਿਸ਼ਮਾ ਇਹ ਕਰਦੀ ਹੈ ਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਇੱਕ ਮਿੰਟ ਦੇ ਵਿੱਚ, ਇੱਕ ਮਿੰਟ ਤੇ ਛਪੰਜਾ ਸੈਕਿੰਡ ਦੇ ਵਿੱਚ ਅੰਗਰੇਜ਼ੀ ਦੇ ਸੌ ਸ਼ਬਦ ਬਿਨਾਂ ਪੜ੍ਹੇ ਬੋਲ ਦਿੰਦੀ ਹੈ। ਐਸਐਸਪੀ ਅਮਨੀਤ ਕੌਂਡਲ ਨੇ ਇਬਾਦਤ ਨੂੰ ਸਨਮਾਨਿਤ ਵੀ ਕੀਤਾ।
ਆਵਾਜ਼ ਨਹੀਂ ਆਈ, ਬਿਲਕੁਲ ਘੱਟ ਆਈ। ਬਠਿੰਡਾ ਦੀ ਇਬਾਦਤ ਨੇ ਇੰਡੀਆ ਬੁੱਕ ਰਿਕਾਰਡ 'ਚ ਆਪਣਾ ਨਾਮ ਦਰਜ ਕਰਵਾਇਆ। ਇਬਾਦਤ ਸਾਡੇ ਨਾਲ ਮੌਜੂਦ ਹੈ, ਇਮਾ- ਇਬਾਦਤ ਦੀ ਮਾਤਾ ਵੀ ਸਾਡੇ ਨਾਲ ਮੌਜੂਦ ਹੈ। ਪੂਰੀ ਗੱਲਬਾਤ ਕਰਾਂਗੇ ਕਿ ਛੋਟੀ ਉਮਰੇ ਵੱਡੀਆਂ ਪਲਾਂਘਾਂ ਜਿਹੜੀਆਂ ਪੁੱਟਣੀਆਂ ਸ਼ੁਰੂ ਕਰਦੀਆਂ ਨੇ, ਕਿਸ ਤਰ੍ਹਾਂ ਦੀ ਉਮੀਦਾਂ ਨੇ ਮਾਤਾ ਨੂੰ ਉਸ ਤੋਂ ਤੇ ਉਹ ਕੀ ਬਣਨਾ ਚਾਹੁੰਦੀ ਹੈ। ਪੂਰੀ ਗੱਲਬਾਤ ਹੈ ਜਿਹੜੀ ਇਬਾਦਤ ਨਾਲ ਕਰਾਂਗੇ। ਇਬਾਦਤ, ਸਭ ਤੋਂ ਪਹਿਲਾਂ ਤਾਂ ਕਿਵੇਂ ਮਹਿਸੂਸ ਕਰ ਰਹੇ ਹੋ? ਗਲ 'ਚ ਮੈਡਲ ਪਾਇਆ ਹੈ, ਇੰਡੀਆ ਬੁੱਕ ਆਫ ਰਿਕਾਰਡ 'ਚ ਨਾਮ ਦਰਜ ਹੋਇਆ ਹੈਗਾ, ਕਿਵੇਂ ਮਹਿਸੂਸ, ਖੁਸ਼ੀ ਕਿੰਨੀ ਗਈ?
ਬਹੁਤ ਜ਼ਿਆਦਾ।
ਹੂੰ ਕੀ ਅਹ, ਕੀ ਕੀਤਾ ਸੀ ਤੁਹਾਨੂੰ, ਤੁਹਾਡਾ ਨਾਮ ਹੈ ਜਿਹੜਾ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ ਹੈ?
ਹੰਡਰਡ ਐਬਰੀਵੇਸ਼ਨਸ ਬੋਲੇ।
ਹੂੰ ਹੂੰ। ਕਿੰਨੀ ਕੁ ਮਿਹਨਤ ਕਿੰਨੀ ਕਰਦੇ ਸੀ ਫਿਰ? ਕੌਣ ਤੁਹਾਨੂੰ ਮਿਹਨਤ ਕਰਾਉਂਦਾ ਸੀ, ਕਿਸ ਤਰ੍ਹਾਂ ਕਰਦੇ ਫਿਰ ਸਾਰਾ?
ਮੇਰੇ ਮੰਮਾ ਤੇ ਮੇਰੇ ਅਬੈਕਸ ਵਾਲੇ ਟੀਚਰਸ।
ਹੂੰ। ਹੋਰ ਵੀ ਸ਼ੌਂਕ ਨੇ ਕੋਈ?
ਪੇਂਟਿੰਗ।
ਕਿੰਨੀ ਕੁ ਪੇਂਟਿੰਗ ਕਿਹਦੀ ਬਣਾਉਂਦੇ ਹੋ ਫਿਰ, ਕਿਸ ਤਰ੍ਹਾਂ ਕਰਦੇ ਪੇਂਟਿੰਗ?
ਪੇਂਟਿੰਗ ਕਦੇ ਮੰਮਾ ਦੀ ਬਣਾਉਣਾ, ਕਦੇ ਕਿਸੇ ਹੋਰ।
ਮੈਨੂੰ ਬਹੁਤ ਖੁਸ਼ੀ ਆ ਵੀ ਮੇਰੇ ਬੱਚੇ ਨੇ ਮੇਰਾ ਤੇ ਮੇਰੇ ਪਰਿਵਾਰ ਦਾ ਨਾਮ ਆ ਜੋ ਰੋਸ਼ਨ ਕੀਤਾ। ਇੰਨੀ ਜ਼ਿਆਦਾ ਖੁਸ਼ੀ ਆ ਕਿ ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਮੈਂ ਬਿਆਨ ਕਰ ਸਕਾਂ ਵੀ ਜਿਹੜੀ ਖੁਸ਼ੀ ਆ ਉਹ ਸ਼ਬਦਾਂ 'ਚ ਬਿਆਨ ਹੋ ਗਈ। ਲਾਸਟ ਟਾਈਮ ਜੋ ਰਿਕਾਰਡ ਸੀ ਐਬਰੀਵੇਸ਼ਨ ਦਾ, ਉਹ ਬਾਰਾਂ ਸਾਲ ਦੇ ਬੱਚੇ ਨੇ ਬਣਾਇਆ ਸੀ ਦੋ ਮਿੰਟ ਤੇ ਪੰਦਰਾਂ ਸੈਕਿੰਡ ਦੇ ਵਿੱਚ। ਇਸ ਵਾਰ ਇਬਾਦਤ ਨੇ ਬਣਾਇਆ ਇੱਕ ਅੱਠ ਸਾਲ ਦੀ ਉਮਰ ਆ, ਇੱਕ ਮਿੰਟ ਤੇ ਛਪੰਜਾ ਸੈਕਿੰਡ ਦੇ ਵਿੱਚ। ਰਣਜੀਤ ਸਰ ਤੇ ਨੀਲਮ ਗਰਗ ਮੈਮ ਆਪਣੀ ਅਬੈਕਸ ਕਲਾਸ ਤੋਂ ਇਲਾਵਾ ਵੀ ਮਤਲਬ ਜਿਹੜਾ ਇਬਾਦਤ ਨੂੰ ਉਹ ਟਾਈਮ ਦਿੰਦੇ ਰਹੇ ਆ, ਤੇ ਰੂਟੀਨ ਦੇ ਵਿੱਚ ਮੈਂ ਵੀ ਇਬਾਦਤ ਨੂੰ ਲਾਸਟ ਪਿਛਲੇ ਪੰਜ ਮੰਥ ਤੋਂ ਲਗਾਤਾਰ ਮਿਹਨਤ ਕਰਾਉਂਦੀ ਆ ਰਹੀ ਹਾਂ।
ਇਹ ਸਨ ਇਬਾਦਤ ਦੀ ਮਾਤਾ ਤੇ ਇਬਾਦਤ ਜਿਸਨੇ ਆਪਣਾ ਨਾਮ ਦਰਜ ਕਰਾਇਆ। ਉੱਥੇ ਹੀ ਮਾਤਾ ਅਹ ਇਸ ਮਾਤਾ ਦੀ ਖੁਸ਼ੀ ਹੈ ਜਿਹੜੀ ਉਹ ਵੀ ਜ਼ਾਹਿਰ ਨਹੀਂ ਕੀਤੀ ਜਾ ਸਕਦੀ ਲਫ਼ਜ਼ਾਂ ਪਰ। ਉੱਥੇ ਹੀ ਇਬਾਦਤ ਹੈ ਜਿਹੜੀ ਡੀਸੀ ਬਣ ਕੇ ਸਮਾਜ ਦੀ ਸੇਵਾ ਕਰਨਾ ਚਾਹੁੰਦੀ ਹੈ।